ਆ ਜਿਹੜੀ ਪਹਿਲੀ ਕਿਰਨ ਮਾਰੀ ਹੈ ਨਾ,
ਹੁਣ ਤਾਂ ਉੱਠਣਾ ਹੀ ਪੈਣਾ।
ਟਰਾਲੀ ਵੀ ਬਹੁਤ ਗਲਤ ਖੜੀ ਹੈ ਸਿੱਧੀ।
ਵੀਰੇ ਅੱਜ ਉੱਠ ਗਏ ਤੁਸੀਂ, ਆ ਕੱਲ ਤੋਂ ਨਹੀਂ ਆ ਕੋਈ ਚੱਲਣਾ ਹੈਗਾ, ਠੀਕ ਹੈ ਨਾ?
ਕੱਲ ਨੂੰ ਨਹੀਂ ਇਹ ਕੋਈ ਚੱਲਣਾ।
ਅੱਜ ਤੁਹਾਡਾ ਪਹਿਲਾ ਦਿਨ ਸੀ ਤਾਂ ਕਰਕੇ ਮਾਫੀ ਹੈ ਤੁਹਾਨੂੰ।
ਪੈਣੇ ਨਹੀਂ ਕੱਲ ਤੋਂ।
ਪੈਣਾ ਨਹੀਂ ਹੈਗਾ, ਠੀਕ ਹੈ ਨਾ? ਆਪਣਾ ਟਾਈਮ ਨਾਲ ਉੱਠ ਜਿਆ ਕਰੋ।
ਇਹਦੀ ਰਾਤ ਕਿਤੇ ਪੈਣ ਦਿੱਤਾ।
ਪੈਣਾ ਹੀ ਨਹੀਂ ਕੱਲ ਤੋਂ। ਹੁੰਦੇ ਆ ਬਾਬੇ ਤਿਆਰ ਵੀ ਕਰਦੀ ਆ ਸੇਵਾ। ਓਹੋ, ਇੰਨਾ ਉਲਝਾ ਲਿਆ ਕੰਮ।
ਥੱਲੇ ਰਹਿਣ ਦੇ, ਬਾਹਲੀ ਗਲੀ ਧੁੱਪ ਆ।
ਦੇ ਲੋ ਮੁੰਡੇ ਕਰਨਾ ਇਹਨੇ ਸੇਵਾ। ਟਾਈਮ ਹੋ ਗਿਆ ਸਾਢੇ ਅੱਠ ਤੋਂ ਉੱਤੇ ਆ ਉੱਠ ਰਹੇ ਨੇ ਹੁਣ ਨਾ।
ਤਿਆਰ ਬੈਠੇ ਆ ਜੀ।
ਤਿਆਰ ਬਰ ਤਿਆਰ ਬਹਿ ਕੇ ਨਹੀਂ ਨਾ ਕਰਨਾ ਹੈਗਾ।
ਇਹਦਾ ਟੇਕਿਆ ਮੱਥਾ।
ਪਤਾ ਮੈਨੂੰ, ਪਤਾ ਮੈਨੂੰ, ਮੈਂ ਤਾਂ ਕਦੇ ਉੱਠਿਆ ਹੋਇਆ।
ਐਮੋ ਜੀ ਉੱਠਦੇ ਆ ਵੀਰੇ।
ਵੀਰੇ ਚਾਹ ਭੇਜ ਦਿਓ ਜੀ। ਧੰਨਵਾਦ ਜੀ।
ਆ ਦੇਖ ਲੈ, ਹਾਲੇ ਵੀ ਪਾਣੀ ਖੜਾ।
ਲੈ ਭਾਈ ਮਿੱਤਰੋ, ਨਹਾ ਲਈ, ਮਾਲਾ ਸਾਹਿਬ ਬਣ ਲਈ ਹੁਣ।
ਕੰਗਾ ਲੈ ਲਾ ਹੈਰੀ ਬਾਈ।
ਲਿਆਓ ਵੀਰੇ।
ਕੰਨ ਸਾਫ਼ ਕਰ ਲਈਏ।
ਕੀ ਕਰਾਂ? ਦੁੱਧ ਨਾਲ ਹੀ ਗੱਲਬਾਤ ਬਣਦੀ ਹੈ ਯਾਰ ਬਾਬੇ। ਚਲੋ ਫਿਰ ਉੱਠੋ। ਆ ਦੋ ਗਲਾਸ ਨੇ ਗੁੰਨੀ ਦੇ ਰੇਲੇ ਚ।
ਵੀਰੇ ਆ ਨਾਟ ਲੱਗਿਆ ਹੋਇਆ ਥੱਲੇ, ਉਹ ਮਿਲਾ ਜਦ ਟੁੱਟਿਆ।
ਨਾਟਕਾਂ ਚਲਾਤੇ ਆ ਪਾਈ ਅੰਦਰ।
ਇੱਥੇ ਗਲਾਸ ਬਸ ਵਾਹਿਗੁਰੂ ਜੀ ਬਸ।
ਸੇਵਾ ਕੋਈ ਚੱਲ ਰਹੀ ਆ। ਸੇਵਾਦਾਰ ਜੀ ਵਧੀਆ ਜੀ।
ਚੈਨਲ ਬਾਰੇ ਦੱਸੋ ਬਈ ਆਪਦੇ ਬਾਰੇ।
ਆਪਣਾ ਚੈਨਲ OG Brother's ਜੀ।
ਜਰੂਰ ਫੋਲੋ ਕਰਿਆ ਆਪਣੇ ਭਰਾ ਨੂੰ ਵੀਰੇ।
ਜਰੂਰ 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 ਜੀ। ਆਪਣਾ ਵੀ ਦੱਸ ਦਿਓ ਬਾਈ ਜੀ। ਟਿੱਬੇ ਵਾਲਿਆ, ਟਿੱਬੇ ਵਾਲਿਆਂ ਨੂੰ ਬਾਈ ਜੀ ਜਰੂਰ ਸਬਸਕ੍ਰਾਈਬ ਕਰਿਓ। ਲਿੰਗ- ਲੰਗਰ ਟਿੱਬੇ ਵਾਲੇ ਵੱਲੋਂ ਆ। ਲੰਗਰ ਚ ਦੀ ਸੇਵਾ ਚੱਲ ਰਹੀ ਆ। ਹਾਂਜੀ ਖਾਲਸਾ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੀ ਚੜ੍ਹਦੀ।
ਲਓ ਵੀ ਮਿੱਤਰੋ, ਵਾਹਿਗੁਰੂ ਜੀ। ਫੋਨ ਨਹੀਂ ਚਲਾਉਣਾ ਜੀ, ਸੇਵਾ ਕਰੋ ਜੀ। ਓਕੇ ਆ ਜੀ। ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਦੋ ਮਿੰਟ ਦੇ ਲਓ, ਦੋ ਮਿੰਟ ਦੇ ਲਓ। ਆ ਸਾਈਡ ਤੇ
ਰਾਸਤਾ ਦੇ ਦਿਓ ਜੀ। ਸੰਗਤ ਆ ਰਹੀ ਆ ਪ੍ਰਸ਼ਾਦਾ ਛਕਣ।
ਹਾਂਜੀ ਖਾਲਸਾ ਜੀ।
ਅਕਾਲ।
ਅਕਾਲ ਜੀ, ਅਕਾਲ। ਵਧੀਆ ਜੀ, ਵਧੀਆ ਜੀ।
ਅੱਗੇ ਚੱਲੀ ਚੱਲੋ,
ਅੱਗੇ ਚੱਲੀ ਚੱਲੋ ਜੀ, ਨਾਲ ਨਾਲ ਹੋ ਕੇ ਬਹਿ ਜਾਓ, ਜਗ੍ਹਾ ਨਾ ਛੱਡੋ।
ਅੱਗੇ ਚੱਲੀ ਚੱਲੋ ਜੀ। ਮਾਤਾ ਜੀ ਅੱਗੇ ਲੰਘ ਜਾਓ ਜੀ, ਉੱਥੇ ਗਾਹਾਂ ਲੰਘ ਜਾਓ ਜੀ, ਗਾਹਾਂ ਲੰਘ ਜਾਓ ਜੀ।
ਸੇਵਾ ਚੱਲ ਰਹੀ ਹੈ ਜੀ?
ਪੂਰੀ ਵਧੀਆ ਚੱਲ ਰਹੀ ਆ ਵੀਰੇ, ਸੇਵਾਦਾਰ ਦੀ ਦੇਖੋ ਆਪਣੇ ਕੋਲੇ ਕੋਈ ਕਮੀ ਨਹੀਂ।
ਸੇਵਾਦਾਰਾਂ ਦੀ ਕੋਈ ਕਮੀ ਨਹੀਂ ਤੇ ਸੰਗਤ ਦੀ ਵੀ ਕੋਈ ਕਮੀ ਨਹੀਂ।
ਸੰਗਤ ਵੀ ਬਹੁਤ ਆਈ, ਮਾਲਕ ਦੀ ਕਿਰਪਾ ਨਾਲ ਆਪਣੇ ਕੋਲ।
ਬਿਲਕੁਲ ਬਿਲਕੁਲ, ਮਹਾਰਾਜ ਦੀ ਰਜ਼ਾ।
ਹਾਂ ਜੀ।
ਬਿਲਕੁਲ ਵੀਰ ਜੀ, ਬਿਲਕੁਲ।
ਕੋਈ ਆਪਣਾ ਸੇਵਾਦਾਰ ਦਮਾਲੇ ਤੋਂ ਬਿਨਾਂ ਨਹੀਂ ਦਿਸੂ, ਚਾਹੇ ਸਿਰ ਤੋਂ ਮੋਨਾ ਹੀ ਆ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਦੇਖੋ ਸੇਵਾਦਾਰ ਜੀ। ਹਾਂਜੀ ਸੇਵਾਦਾਰ ਜੀ, ਭੁੱਖ ਲੱਗੀ ਹੋਈ ਜੀ?
ਹੋਰ ਭੁੱਖ ਲੱਗੀ ਜੀ।
ਸਵੇਰ ਦਾ ਸੇਵਾ ਕਰ ਰਹੇ ਨੇ ਬਾਈ ਜੀ, ਜ਼ਰੂਰੀ ਹੈ। ਸੇਵਾ ਚੱਲ ਰਹੀ ਹੈ ਫਤਿਹਗੜ੍ਹ ਸਾਹਿਬ।
ਅੱਗੇ ਚੱਲਦੇ ਚਲੋ ਵਾਹਿਗੁਰੂ ਜੀ।
ਸੇਵਾ ਚੱਲ ਰਹੀ ਹੈ ਕਹਿੰਦੇ ਭਾਂਡਿਆਂ ਦੀ, ਵੱਧ ਚੜ ਕੇ ਸੇਵਾ ਕਰਵਾ ਰਹੇ ਨੇ ਬਾਈ ਸੰਗਤ, ਸੇਵਾਦਾਰ ਸਾਡੇ। ਲਓ ਵੀ ਮਿੱਤਰੋ, ਯੂਥ ਆਪਣਾ ਵੱਧ ਚੜ ਕੇ ਸੇਵਾ ਕਰਵਾ ਰਿਹਾ, ਤੁਹਾਨੂੰ ਦਿਖਾਉਣੇ ਆ। ਬਾਰਾਂ ਵੱਜ ਚੁੱਕੇ ਨੇ ਦੁਪਹਿਰ ਦੇ। ਤੇ ਮਾਮਾ ਜੀ ਮਿਲੋ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਹੈ?
ਵਧੀਆ ਜੀ, ਵਧੀਆ। ਲਵੀ ਬਾਈ ਨੂੰ ਮਿਲੋ ਸਾਡੇ ਨੂੰ। ਕੀ ਵੀਰੇ ਤੁਹਾਡਾ ਨਾਮ ਕੀ ਆ? ਲਵਪ੍ਰੀਤ ਵੀਰੇ ਨੂੰ ਮਿਲੋ ਸਾਡੇ ਨੂੰ।
ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ ਹੀ ਸਾਰੇ।
ਸੇਵਾਦਾਰ ਥੱਕ ਕੇ ਲੱਗਦਾ ਜੀ, ਸਿੰਘ ਢਿੱਲੇ ਨਹੀਂ ਹੋਣਾ।
ਇਹਨੂੰ ਸੇਵਾ ਦਾ ਆਉਂਦਾ ਕੁਝ। ਇਹ ਪਹਿਲੇ ਦਿਨ ਆਇਆ ਵਾ ਭਾਈ।
ਹਾਂਜੀ।
ਸੇਵਾ ਦੇ ਵਿੱਚ ਆਪਣਾ ਮੁੰਡਾ।
ਹਾਂਜੀ।
ਬਿਲਕੁਲ ਝੂਠ ਬੋਲਣਾ, ਪਹਿਲੀ ਵਾਰੀ ਆਇਆ ਸੇਵਾ ਦੇ ਵਿੱਚ ਜੀ, ਅੱਜ ਪਹਿਲਾ ਦਿਨ ਹੈ ਇਹਦਾ।
ਅੱਛਾ ਜੀ।
ਪੁੱਛਦਾ ਵੀ ਵੀ ਕਿਵੇਂ ਲੱਗਦਾ ਭਾਈ ਬਾਬਾ?
ਕਿਵੇਂ ਲੱਗਦਾ ਦੱਸੋ ਬਾਈ ਜੀ। ਬਹੁਤ ਵਧੀਆ।
ਮਿਲਦਾ ਨਾ ਸਭ ਕੁਝ, ਜ਼ਿਆਦਾ ਤਾਂ ਨਹੀਂ ਹੁੰਦੀ ਕੋਈ ਟੈਨਸ਼ਨ?
ਨਾ ਜੀ ਨਾ।
ਨਹੀਂ ਆਉਂਦੀ ਹੈ ਨਾ ਬਿਲਕੁਲ।
ਕੋਈ ਟੈਨਸ਼ਨ ਨਹੀਂ ਯਾਦ ਆਉਂਦੀ। ਲਓ ਵੀ ਯੂਥ ਆਪਣਾ ਵੱਧ ਚੜ ਕੇ ਸੇਵਾ ਵਿੱਚ ਹਿੱਸਾ ਪਾ ਰਿਹਾ। ਹਾਂਜੀ ਖਾਲਸਾ ਜੀ।
ਹਾਂਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਲਓ ਵੀ ਮਿੱਤਰੋ, ਆਪਾਂ ਵੀ ਕਰਵਾਉਣੇ ਆ ਸੇਵਾ ਤੇ ਨਾਲ ਨਾਲ ਅੱਗੇ ਤੁਹਾਨੂੰ ਦੱਸਦੇ ਆ ਕਿ ਕਿਵੇਂ ਚੱਲ ਰਿਹਾ ਕੰਮ ਕਾਰ। ਪ੍ਰਸ਼ਾਦੇ ਤਿਆਰ ਹੋ ਰਹੇ ਨੇ ਮਿੱਤਰੋ। ਹਾਂਜੀ, ਜ਼ਿਲ੍ਹਾ ਪਟਿਆਲੇ ਦੇ ਜੀਜਾ ਜੀ ਸਾਡੇ।
ਇਹ ਭਾਜੀ ਕਿਹੜੇ ਚੈਨਲ ਤੇ ਪਾਉਂਗੇ ਬਲੌਗ?
ਇਹ ਆਪਣਾ ਚੈਨਲ YouTube ਤੇ ਆਈ, OG Brothers.
ਕਿਹੜਾ ਨਾਮ? OG Brothers.
ਹਾਂਜੀ।
ਰਾਤ ਨੂੰ ਹੁਣ ਅਪਲੋਡ ਕਦੋਂ ਕਰਨਾ ਹੈ?
ਅਪਲੋਡ ਬਸ ਕਰਦੇ ਆ ਜੀ, ਬਸ ਨਾਲ ਦੀ ਨਾਲ ਹੀ ਸਿੰਘ। ਹਾਂਜੀ ਹਾਂਜੀ।
OG Brother's ਮਨ ਚੇਤਾ ਰੱਖੀ।
ਪੂਰੀ ਆ, ਕੋਈ ਨਹੀਂ।
ਜੀ ਨੇ।
ਅੱਛਾ ਜੀ।
ਇਹਨਾਂ ਦਾ ਨਾਮ ਹੈਗਾ ਬੋਧਾ।
ਦੋਧਾ ਸਿੰਘ।
ਹਾਂਜੀ।
ਠੀਕ ਹੈ।
ਜੇ ਤੁਹਾਨੂੰ ਇਹਨਾਂ ਦੀਆਂ ਪ੍ਰਾਪਤੀਆਂ ਦੱਸੀਏ, ਤੁਸੀਂ ਕਹਿਣਾ ਅੱਛਾ।
ਲੈ।
ਪ੍ਰਾਪਤੀਆਂ ਇਹ ਸਾਡੇ ਭਰਾ ਨੇ ਤਿੰਨ ਮੈਰਿਜਾਂ ਕਰਾਈਆਂ ਨੇ।
ਤਿੰਨ ਵਿਆਹ ਕਰਾਏ ਨੇ ਦੋਧਾ ਸਿੰਘ ਜੀ ਨੇ।
ਹਾਂਜੀ, ਬੁੱਧਾ ਸਿੰਘ ਜੀ ਨੇ।
ਚੜ੍ਹਦੀ ਕਲਾ।
ਚੜ੍ਹਦੀ ਕਲਾ। ਅਰੇ ਚੜ੍ਹਦੀ ਕਲਾ ਜਾ। ਹੁਣ ਮੈਂ ਸਵੇਰੇ ਇੱਕ ਗੱਲ ਪੁੱਛਦਾ ਸੀ ਇਹਨਾਂ ਨੂੰ, ਉੱਤੇ ਉਤਰੇ ਨਹੀਂ ਇਹ।
ਹਾਂਜੀ।
ਉਹ ਨਹੀਂ ਦੱਸੀ ਇਹਨਾਂ ਨੇ।
ਕਿਉਂ ਨਹੀਂ ਦੱਸੀ ਜੀ?
ਮੈਂ ਮੈਨੂੰ ਇਹੀ ਕਹੀ ਇਹੀ ਕਹੀ ਜਾਂਦੇ, ਅੰਦਰ ਚੱਲ ਫੇਰ ਤੈਨੂੰ ਦੱਸਦਾ।
ਓਹੋ। ਓਹੋ।
ਅੰਦਰ ਚੱਲ ਫੇਰ ਤੈਨੂੰ ਦੱਸਦਾ।
ਹਾਂ, ਪੜਦੇ ਲਈ ਚੰਗੀਆਂ ਲੱਗਦੀਆਂ ਨੇ।
ਜੀ ਹੁਣ ਇੱਕਦਮ ਗਏ, ਇੱਕਦਮ।
ਹਾਂ, ਦੇਖੋ ਸਾਡੇ ਵੀਰਾਂ ਵਾਂਗੂ ਲੰਗਰ ਦੀ ਸੇਵਾ ਚਲਾਈ ਜਾ ਰਹੀ ਆ।
ਉੱਥੇ ਹੁਣ ਭਾਜੀ ਆਪਾਂ ਤੇਈ ਤਰੀਕ ਤੱਕ।
ਤੇਈ ਤਰੀਕ ਤੱਕ, ਠੀਕ। ਅਸੀਂ ਵੀ ਤੇਈ ਤਰੀਕ ਤੱਕ ਹੀ ਆਏ ਖਾਲਸਾ ਜੀ।
ਠੀਕ ਆ।
ਹਾਂ ਹਾਂਜੀ।
ਜ਼ਰੂਰ ਮਿਲਾਂਗੇ ਆਪਾਂ।
ਨਾ ਨਾ, ਆਪਣੀ ਆਹ ਟਰਾਲੀ ਖੜੀ ਆ ਇੱਥੇ ਹੀ।
ਇਹ ਰਾਤੀ ਆਇਆ ਨਾ ਤੁਸੀਂ?
ਹਾਂਜੀ, ਰਾਤੀ ਆਇਆ ਜੀ।
ਠੀਕ ਆ ਭਾਜੀ।
ਹਾਂ ਹਾਂ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਮਿਲਦੇ ਆ ਫਿਰ।
ਠੀਕ ਆ ਭਾਜੀ, ਓਕੇ ਜੀ।
ਓਕੇ ਜੀ। ਲਓ ਵੀ ਮਿੱਤਰੋ, ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਆ ਅੰਕਲ ਹੁਣਾਂ ਵੱਲੋਂ। ਬੜੇ ਹਸਮੁਖ ਸੁਭਾਅ ਦੇ ਬੰਦੇ ਨੇ, ਵਧੀਆ ਮਿੱਤਰੋ। ਖਾਲਸਾ ਜੀ,
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਚੱਲ ਰਹੀ ਹੈ ਸੇਵਾ ਜੀ?
ਪੂਰਾ ਹੋ ਗਿਆ ਚੱਲਦੀ, ਪੂਰਾ ਆਨੰਦ ਜੀ, ਜੀ ਲੱਗਿਆ ਪਿਆ ਜੀ।
ਆਨੰਦ ਆ ਰਿਹਾ ਜੀ? ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ ਜੀ।
ਪਾਣੇ ਯੂ ਟਰਨ ਕਰਦੇ ਹੋ, ਯੂ ਟਰਨ ਕਰਦੇ ਇੱਥੇ ਭਾਈ।
ਲਓ ਜੀ, ਸਾਡੇ ਵਨ ਆਫ ਦਾ ਮੁੱਖ ਸੇਵਾਦਾਰ।
ਹਾਂ, ਇਹ ਯੂ ਟਰਨ ਕਰਦੇ ਹੋ।
ਹਾਂਜੀ ਖਾਲਸਾ ਜੀ, ਦੁੱਧ ਛਕਿਆ ਜਾ ਰਿਹਾ।
ਹਾਂਜੀ, ਸਮੁੰਦਰ
ਸਮੁੰਦਰ
ਛਕ ਲਓ ਵਾਹਿਗੁਰੂ ਜੀ।
ਆ ਗਿਆ ਜੀ, ਆ ਗਿਆ ਵੀ, ਆ ਗਿਆ, ਆ ਗਿਆ ਦੁੱਧ।
ਅੱਛਾ, ਆ ਜਾ ਬਈ ਛੇਤੀ ਵੀਰੇ।
ਕੀ ਕੀ ਵਿਚਾਰਾ?
ਆ ਰਹੀ ਹੈ ਜੀ ਬਸ ਬਈ,
ਵੀਰੇ ਫੁੱਲ ਸੇਵਾ। ਨਹੀਂ ਨਹੀਂ, ਜਿਵੇਂ ਤੁਸੀਂ ਪਹਿਲੀ ਵਾਰੀ ਆਏ, ਤੁਹਾਨੂੰ ਕਿਵੇਂ ਲੱਗਿਆ, ਕੀ ਦਿਲ ਕਹਿੰਦਾ ਜੀ ਉੱਪਰੋਂ
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ ਜੀ।
ਕੋਈ ਨਹੀਂ ਦੇਖ ਕੇ ਕਿਵੇਂ ਲੱਗਿਆ ਬਾਬਾ ਜੀ?
ਵੈਸੇ ਮੈਂ ਸਵੇਰੇ ਜਾਣਾ ਸੀ ਅੱਜ,
ਪਹਿਲੀ ਵਾਰੀ
ਹਾਂ, ਮਹਾਰਾਜ ਨੇ ਹੁਕਮ ਲਾਇਆ ਸੀ ਸੇਵਾ ਦਾ, ਹੋਣੀ ਓ ਹੋਣੀ ਸੀ।
ਪਰ ਕਰਮਾਂ 'ਚ ਸੇਵਾ ਲਈ ਸੀ।
ਭੈਣਾਂ YouTube ਤੇ ਚੈਨਲ
ਜਿਹੜੇ ਬਾਹਰ ਬੈਠੇ ਨੇ ਵੀਰੇ, ਕੈਨੇਡਾ
ਮੈਂ
ਪਹਿਲੀ ਵਾਰੀ
ਅਮਰੀਕਾ ਬੈਠੇ ਨੇ।
ਉਹੀ ਕਿਹਾ ਵੀ ਪਹਿਲੀ ਵਾਰ ਆਇਆ, ਮੈਂ ਸਵੇਰੇ ਜਾਣਾ ਸੀਗਾ, ਪਰ ਪ੍ਰਮਾਤਮਾ ਨੇ ਚਾਹਿਆ ਵੀ ਸੇਵਾ ਦੇ ਲਈ ਲੱਗਣੀ ਅੱਜ ਤਾਂ ਆਪਾਂ ਉਰੇ ਆ ਗਏ।
ਦੇਖ ਕੇ ਕਿਵੇਂ ਲੱਗਿਆ? ਹਾਂਜੀ, ਹਾਂ, ਜਾਨੀ ਅੱਗੇ ਤੋਂ ਵੀ ਹੋ ਗਏ ਡਨ। ਵਾਹਿਗੁਰੂ ਸਾਹਿਬ ਬਖਸ਼ੇ ਵੀ ਸੇਵਾ ਬਸ ਡਨ ਬਸ।
ਚੜ੍ਹਦੀ ਕਲਾ।
ਹਲੋ ਵਾਹਿਗੁਰੂ ਜੀ।
ਜਿਹੜੇ ਕੈਨੇਡਾ ਅਮਰੀਕਾ ਵਾਲੇ ਤਰਸਦੇ ਨੇ।
ਓ ਵੀਰੇ, ਆਪਾਂ ਨੂੰ ਕੀ
ਹਾਂ ਬਾਈ ਜੀ, ਸਹੀ ਗੱਲ ਆ।
ਵੀਰ ਹੋਣੀ ਕਿਹੜੇ ਪਿੰਡ ਤੋਂ ਨੇ?
ਕਿਲੋਮੀਟਰ ਚਲੋ ਆਪਾਂ ਨੂੰ ਦਰਬਾਰ ਸਾਹਿਬ ਸਿੱਧੇ ਹੀ ਰਸਤਾ ਵਾ, ਕੋਈ ਬਹੁਤ ਦੂਰ ਨਹੀਂ।
ਆਪਾਂ ਨੂੰ ਕਿੰਨਾ ਨੇੜੇ ਆ?
ਮੋਟੀ ਮੋਟੀ ਕੀਰਤਪੁਰ ਸਾਹਿਬ ਕਰਨ, ਆਪਣੇ ਖਟਾਣਾ ਸਾਹਿਬ, ਮੰਜੀ ਸਾਹਿਬ, ਤਾਂ ਵੀ ਤੁਸੀਂ ਦੇਖ ਵੀ ਆਪਣੇ ਛੇ ਸੌ ਵੋਟ ਆ, ਉਹਨੇ ਕੇ ਛੇ ਸੌ ਸੱਤ ਸੌ ਤੀਜੀ ਚੌਥੀ ਪੀੜ੍ਹੀ ਆਪਣੀ ਚੱਲ ਪਈ ਦੇਖਦੇ ਨੇ।
ਸਾਰੇ ਗੁਰਦੁਆਰਾ ਰਾੜਾ ਸਾਹਿਬ ਹੋ ਗਿਆ।
ਦੋ ਬਜ਼ੁਰਗ ਆਪਾਂ ਦੇਖਦੇ ਹੁੰਦੇ ਆ, ਨਹੀਂ ਨਿਕਲੇ ਕੋਈ। ਕਿੰਨੇ ਕਰਮ ਵਾਲੇ ਬਾਬਾ ਜੀ ਨੇ ਆਪਾਂ ਨੂੰ ਹਿੰਮਤ ਦਿੱਤੀ, ਆਪਾਂ ਰਾਹ ਦੇ ਵਿੱਚ ਚੱਲ ਪਏ। ਕਰੀਏ ਬਈ, ਕਿੰਨੇ ਨੇੜੇ ਸੀ ਆਪਣੇ ਬਜ਼ੁਰਗ, ਸਾਨੂੰ ਵੀ ਪਹਿਲਾਂ ਤੋਂ ਆਉਣੇ ਚਾਹੀਦੇ ਸੀ ਪੂਰੇ।
ਬਾਬੇ ਸਾਨੂੰ ਮੇਨ ਗੱਲ ਆ, ਆਪਾਂ ਅੰਦਰ ਕਰ ਰਹੇ ਹਾਂ ਸੇਵਾ ਪੂਰੀ।
ਹਾਂ, ਆ ਲਓ ਵਾਹਿਗੁਰੂ ਜੀ।
ਨਾਲੇ ਇਹ ਸੇਵਾ ਇਹ ਚੱਲ ਰਹੀ ਆ ਵੀ ਨੀਵੀਂ ਚੱਕਣ ਨੂੰ ਜੀਓ ਨਹੀਂ ਕਰ ਰਿਹਾ, ਲਗਾਤਾਰ ਚੱਲੀ।
ਨਾ ਜੀ ਨਾ, ਹਾਂ ਜੀ, ਬਸ ਉਹ ਦੇਖ, ਇੱਕ ਥੱਕਣਾ, ਇੱਕ ਦੂਜੀ ਸੋਚ ਉਹਦਾ ਦਿਮਾਗ 'ਚ ਆਉਂਦੀ ਨਹੀਂ। ਸਭ ਤੋਂ ਮੇਨ ਤੇ ਟੈਨਸ਼ਨ, ਚਾਹੇ ਕਿਤੇ ਵੀਹ ਹਜ਼ਾਰ ਦੇ ਚਾਹੇ ਮੋਬਾਈਲ ਦੀ ਸਕਰੀਨ ਪਾਉਣੀ ਆ, ਚਾਹੇ ਬੱਚੇ ਦੀ ਫੀਸ ਭਰਨੀ ਆ, ਉਹ ਦਿਮਾਗ 'ਚ ਆਉਂਦਾ ਹੀ ਨਹੀਂ।
ਆਉਂਦੀ ਨਹੀਂ ਵੀਰੇ। ਆ ਚੱਕ ਖਾ ਲਓ ਜੀ। ਆਉਂਦੇ ਨਹੀਂ।
ਹੋਰ ਆ ਆ ਲਓ ਜੀ,
ਨਹੀਂ ਨਹੀਂ
ਮੈਂ ਚੱਲਿਆ ਵੀਰੇ ਖਾਓ।
ਚਲੋ ਚਲੋ, ਆ ਲਓ ਲਓ ਵੀਰ ਜੀ, ਆ ਲਓ ਬਾਬਾ ਜੀ।
ਮੈਂ ਤਾਂ ਵੀਰੇ ਮੰਗੇ ਨਹੀਂ ਭਾਈ।
ਕੱਲ ਫਿਰ ਸਵੇਰੇ ਟਾਈਮ ਨਹੀਂ ਲੱਗਿਆ ਹੈਗਾ ਮੱਥਾ ਟੇਕਣ ਦਾ, ਹੁਣ ਜਾਂਦੇ ਆ ਫਿਰ ਸ਼ਾਮ ਨੂੰ ਸੇਵਾ ਪਾਣੀ ਕਰਕੇ, ਪੇਟ ਪੂਜਾ ਕਰਕੇ ਕਰੀਏ ਦਰਸ਼ਨ ਮੇਲੇ। ਦੋ ਅੱਜ ਅੱਜ ਟਾਈਮ ਨਾਲ ਜਾਣਾ ਸੌ ਆਪਾਂ ਤੇ ਵੀ ਸਵੇਰੇ ਉੱਠਾਂਗੇ ਜਲਦੀ ਹੈ।
ਹੈ ਜੱਸੇ ਉਹਨਾਂ ਨੇ ਕੰਮ ਜਮੇ ਨਹੀਂ ਕੀਤਾ, ਟਰਾਲੀ 'ਚ ਬਹਿ ਕੇ ਦਿਨ ਕੱਟਿਆ।
ਨਹੀਂ ਲੈ ਕੰਮ ਤਾਂ ਚੱਲਿਆ ਪੂਰਾ ਟੌਪ ਤੇ ਅੱਜ।
ਨਹੀਂ ਨਹੀਂ ਕੀਤਾ।
ਤੂੰ ਇਹ ਤਾਂ ਪਏ ਪਏ ਨੇ ਬਾਲ ਨਹੀਂ।
ਗੇਟ ਦੇਖ ਕੇ ਖੋਲੀ
ਆਜੋ ਆਜੋ।
ਗੇਟ।
ਜਿਹੜਾ ਹੁਣ ਆਨੰਦ ਆਉਣਾ ਨਾ ਮੱਥਾ ਟੇਕਣ ਦਾ, ਨਾਲ ਉਹ ਦੋਜ ਖਾਣੀ ਹੈ ਦੇਗ
ਉਹ ਆਨੰਦ ਨਹੀਂ ਆਉਣਾ।
ਹੈ
ਸਾਡੀ ਯਾਰੀ ਦਿਖਾ ਓਏ,
ਖੁੱਲਾ ਗੱਫਾ।
ਆ ਸਾਡੀ ਯਾਰੀ ਦਿਖਾ ਮਾੜੀ। ਇਹ ਸਾਡਾ ਯਾਰ ਆਈ ਜੱਸਾ।
ਹੱਥ ਧੋ ਲਈਏ।
ਉਹ ਲੈ ਕੇ ਚਲੋ ਫਿਰ।
ਹੈਂ, ਉਹਨਾਂ ਨੇ ਵੀਰੇ ਉਹਦਾ ਉਹ ਹੋਣਾ ਸਿਆਲ ਠੰਡ ਚ, ਹੁਣ ਉਹ ਲੜ ਲੱਗ ਜਾਣੀ ਨੇ ਉਹਦੇ।
ਉਹ ਤਾਂ ਛਿੱਕਾ ਲੱਗ ਗੋਲੀ ਤਾਂ ਲਿਆ ਦੇ।
ਗੋਨੀ, ਉਹ ਗੋਨੀ ਤਾਂ ਦੇਖ
ਵੀਰੇ
ਖੁੱਲਦਾ ਨਹੀਂ ਯਾਰ।
ਇਹ ਕਿੱਥੇ
ਖੁੱਲੂ ਰੇਂਜ ਚ ਆਓ ਨਾ ਮਾੜਾ ਜਿਹਾ।
ਮੈਂ ਪਿੰਡ ਜਾਣਾ ਵੀਰ ਜੀ।
ਪ੍ਰਸ਼ਾਦਾ ਪਾਣੀ ਛਕ ਲਿਆ ਜੀ ਮਿੱਤਰਾਂ ਨੇ। ਦਰਬਾਰ ਸਾਹਿਬ ਮੱਥਾ ਟੇਕ ਕੇ ਹੁਣ ਬਾਹਰ ਗੇੜਾ ਕੱਢਣ ਚੱਲੇ ਨੇ।
ਇਹ ਕੁਦਰਤੀ
ਸਿੰਘ ਕਹਿੰਦੇ ਗੇੜਾ ਕੱਢ ਕੇ ਆਉਣਾ ਆ। ਵੀਰੇ ਸਾਡੇ ਮੁੱਖ ਸੇਵਾਦਾਰ ਜੀ, ਮਿਲੋ ਜੀ। ਚੜ੍ਹਦੀ
ਚੀਨਪ੍ਰੀਤ।
ਠੀਕ ਆ ਬਾਬਾ ਜੀ, ਹੋਰ ਠੀਕ ਠਾਕ ਹੋ?
ਆ, ਕਿਰਪਾ ਜੀ, ਕਿਰਪਾ ਕਿਰਪਾ। ਵਾਹਿਗੁਰੂ ਜੀ ਕੀ ਫਤਿਹ ਜੀ।
ਢਾਲ
ਕਾਲ ਰਹਿੰਦੇ ਸਦਾ।
ਜਾਣਾ ਕਿੱਥੇ ਹੁਣ ਸਿੰਘੋ?
ਜਾਣਾ ਆਪਾਂ ਦੇਖਦੇ ਹਾਂ, ਗੇੜਾ ਕੱਢਦੇ ਹਾਂ ਬਾਜ਼ਾਰ ਚ, ਕੋਈ ਸ਼ਾਸਤਰ ਸੁਸਤਰ ਮਿਲਦਾ ਉਹ ਦੇਖਦੇ ਹਾਂ ਕੋਈ।
ਓਕੇ ਜੀ, ਓਕੇ, ਚਲੋ ਜੀ ਚਲੋ।
ਉਦਾਂ ਹੀ ਗੇੜਾ ਕੱਢਦੇ ਹਾਂ, ਦੇਗਾਂ ਛਕਣੀਆਂ ਨੇ ਮੁੰਡਿਆਂ ਨੇ।
ਦੇਗਾਂ ਛਕਣੀਆਂ ਨੇ।
ਉਹਦਾ ਲਾਈਕ ਕਰਦੇ ਨੇ।
ਮੁੰਡੇ ਲਾਈਕ ਕਰਦੇ ਨੇ।
ਲਾਈਕ ਕਰਦੇ ਨੇ ਪੂਰੀਆਂ।
ਰਾਤ ਨੂੰ ਫਿਰ ਉਹ ਹੋ ਜੂਗਾ ਨਾ, ਬਾਰਿਸ਼ ਹੋ ਜੂ ਸਾਰਾ ਕੁਝ।
ਹਾਂ, ਬਿਲਕੁਲ ਬਿਲਕੁਲ।
ਸਵੇਰੇ ਪੰਜ ਵਜੇ ਉੱਠਣਾ ਭਾਈ, ਜਵਾਨ ਆ ਕਹਿੰਦੇ।
ਹਾਂਜੀ ਹਾਂਜੀ, ਸਵੇਰੇ ਟਾਈਮ ਨਾਲ ਉੱਠ ਖੜੇ ਹੋ ਸਿੰਘੋ।
ਅੱਜ ਤਿੰਨ ਵਜੇ ਉੱਠ ਖੜੇ
ਅੱਜ ਅੱਜ ਦੀ ਛੁੱਟੀ ਹੋ ਗਈ, ਪਰ ਕੱਲ ਨੂੰ ਨਾ ਗਲਤੀ ਕਰਿਓਗੇ।
ਨਾ ਨਾ, ਹੁਣ ਨਹੀਂ ਹੁੰਦੀ ਹੈਗੀ।
ਦੱਸਿਓ ਵੀ ਸਾਢੇ
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਅਸੀਂ ਤਿੰਨ ਵਜੇ।
ਹੁਣ ਨਹੀਂ ਗਲਤੀ ਹੁੰਦੀ ਬਾਬੇ।
ਖੈਰੀ ਹੋਣੀ ਅੱਜ ਤੇ ਖੈਰੀ ਹੋਣੀ ਤਾਂ ਬਹੁਤ ਲੇਟ ਉੱਠੇ।
ਹਾਂ, ਮੇਰੇ ਹੀ
ਪਹਿਲਾਂ ਤਾਂ ਬਦਲ ਗਿਆ।
ਨਾ ਨਾ, ਮੇਰੀ
ਬਹੁਤ ਕੁਝ ਬਦਲਿਆ ਜਾਣਾ ਹੈ।
ਬਦਲ ਗਿਆ ਬਦਲ ਗਿਆ।
ਬਦਲ ਗਿਆ।
ਆ ਜਾਓ ਜੀ, ਤੁਸੀਂ ਪਿੱਛੇ ਪਿੱਛੇ ਹੋਏ ਹੋ।
ਮੈਂ ਕਿਹਾ ਵੀ ਹਰਮਨ ਵੀਰਾ ਸਰਾਉ ਹੁਣ ਸੋਹਣੀ ਜੀ ਕੋਈ, ਮੈਂ ਤਾਂ ਲਾਈਨ ਚ ਆ ਜਾਂਦਾ।
ਅਸੀਂ ਸ਼ਹੀਦੀ ਦੀ ਪਿੰਡ ਚੱਲੇ ਆ।
ਕੱਦ ਵੀ
ਅੱਛਾ ਜੀ।
ਚੜ੍ਹਦੀ ਕਲਾ ਬਖਸ਼ੇ।
ਚੜ੍ਹਦੀ ਕਲਾ, ਚੜ੍ਹਦੀ ਕਲਾ ਤਾਂ ਹੈਗੀ ਆ, ਆਪਾਂ ਫਿਰ ਕਿ ਧਰਤੀ ਕਿੱਥੇ ਖੜੇ ਆ ਜੀ।
ਬਿਲਕੁਲ ਜੀ ਬਿਲਕੁਲ।
ਉਹ ਇਹ ਸੈੱਟ ਕਰਨੀ ਹੈ ਤੇ ਵੈਸੇ ਟੱਕਣੀ ਹੈ ਇਹ ਗਾੜੀ ਬੰਦ
ਪੂਰਾ ਫੇਰਿਆ ਪਿਆ ਹੈ ਪੂਰਾ ਪੂਰਾ।
ਬਾਬਾ ਇਹਨੂੰ ਉਹ ਟੰਗੋ ਆਪਣੇ ਪਿੱਛੇ ਉੱਤੇ।
ਦੇਖ ਬਾਈ ਸ਼ਾਸਤਰ।
ਹਾਂ ਵੀਰੇ,
ਲੱਗ ਗਿਆ ਆ, ਲੈ ਲੈ ਬਲੌਗ ਚ। ਆ ਦੇਖ ਬਾਬਾ।
ਕੱਢਤੇ ਯਾਰ ਵੀ।
ਬਾਬਾ।
ਉਹ ਰਹਿਣ ਦੇ ਉਹ ਬਾਬਾ, ਇਹ ਚੀਜ਼ ਗਲਤ ਆ।
ਬਾਬਾ, ਉਹ ਇੱਧਰ ਦੇ ਬਾਬਾ।
ਚੱਲਿਆ ਮੈਂ ਤਾਂ।
ਓ ਯਾਰ ਖੜ ਜਾ।
ਤੈਨੂੰ ਅਕਲ ਨਹੀਂ।
ਕੁਛ ਨਹੀਂ ਹੁੰਦਾ, ਬੈਂਡਰ ਲੈ ਲੈਣੇ ਗਾ।
ਆ ਗਏ ਸਿੰਘ ਡਾਲੇ ਤੇ ਬੈਠੀ ਦਿਖੇ ਨੇ। ਉਹ ਯਾਰ ਇੰਨੇ ਕੇ ਨਾਲ ਸੱਟਾਂ ਲੱਗੀਆਂ ਤੇਰੇ ਪਿੱਛੇ।
ਫੱਟੀ ਦਿਖਣ ਲੱਗ ਗਈ ਇਹਦੇ, ਫੱਟ ਮਾਰ ਇੱਕ।
ਉਹ ਰਿਵਾਲਵਰ ਹੀ ਲੈ ਲਾ ਤੂੰ।
ਉਹਦਾ ਸੋਨੂ ਦਾ ਕੁੱਕੂ ਵਾਲਾ ਕੰਮ ਕਰਦਾ, ਕਹਿੰਦਾ ਕਿਰਪਾਨ ਖੂਨ ਮੰਗਦੀ ਆ।
ਲਓ ਵੀ ਮਿੱਤਰੋ, ਸ਼ਾਸਤਰ।
ਜਿਹੜੀ ਸ਼ਹਿਰੀ ਜਿਹੜੀ ਛੱਡੀ ਸੀ।
ਬੰਦਾ ਚੱਕਦਾ
ਕਰਤਾ ਕੰਮ, ਵੋਟ ਪਾਇਆ ਮੈਂ।
ਦੇਖੀ ਆਹੋ, ਮੈਨੂੰ ਪਤਾ ਮਾਰਦਾ ਉਹਦੇ।
ਸਾਹ ਤੇ ਨੀਚੇ ਮਾਰੀਆਂ।
ਉਹ ਦੇਖਦਾ ਯਾਰ, ਦਿਖਾਈ ਜੱਸੇ ਦੁਬਾਰੇ ਦਿਖਾਈ।
ਆਏ।
ਦੇਖੀ, ਬੁੱਢੀਆਂ ਮੂਹਰੇ ਖੜ ਜਾਣਾ ਦੇਖੀ। ਉਹਦੇ ਕੱਟਣਾ ਤਾਂ ਹੈ ਉਹ ਨਹੀਂ।
ਰੁਕੇ ਸੀਗੇ ਇੱਥੇ, ਚਾਹ ਪੱਤੀ ਦਾ ਪੈਕਟ ਦਿੱਤਾ ਸੀ ਇੱਕ, ਪਤਾ ਤੈਨੂੰ ਇੱਥੋਂ ਫਿਰ ਹੋਈ ਆ ਸੇਵਾ।
ਕਹਿੰਦੇ ਹੋਰ ਪੁੱਛ ਲਓ, ਕਹਿੰਦੇ ਇਹਨਾਂ ਨੂੰ ਕਿਹੜਾ ਸਮਾਨ ਚਾਹੀਦਾ।
ਹਾਂ,
ਇੱਥੋਂ ਮੈਂ ਜੱਥਾ ਸਿੱਧਾ ਚੱਲ ਗਿਆ।
ਇੱਥੋਂ ਜਿੱਥਾ ਗਿਆ ਸੀ ਫਿਰ।
ਇੱਥੋਂ ਮੈਂ ਜੌਂਡੀਅਰ ਦੀ ਰੇਸ ਮਾਰੀ ਸੀ।
ਹਾਂ,
ਲੰਗਰ ਰੌਣੀ ਹੈ, ਰੌਣੀ ਪਿੰਡ ਵੱਲੋਂ।
ਫੇਰ ਹੋਈ ਕਿਰਪਾ ਉੱਥੇ।
ਫਿਰ ਉੱਥੇ ਤੇਰੇ ਉਹ ਵੀ ਬਣਾਏ ਹੋਏ ਸੀ, ਰੀਲਾਂ ਵੀ ਬਣਾਈ ਸੀ ਜੌਂਡੀਅਰ ਨਾਲ।
ਹਾਂ, ਉਹ ਤਾਂ ਦੁਬਾਰਾ ਆ ਕੇ ਬਣਾਈਆਂ ਸੀ ਬਾਹਰ
ਤੱਕ ਰੱਖਿਆ, ਠੀਕ ਆ। ਬਸ ਮੈਂ ਸਪੀਡ ਤੇ ਮਗਰ ਲਈ ਪਾਉਂ।
ਨਹੀਂ, ਉਹ ਹੈਗਾ ਤਾਂ ਸਾਰੇ ਹੀ ਨਹੀਂ, ਇਹ ਸਾਰੇ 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 ਫੇਸ ਰਿਵੀਲ ਕੇ ਰਹੇ ਯਾਰ ਆਪਾਂ।
ਮਾਰਾ ਮਾਹੌਲ
ਯਾਰ ਐਡੀਟਰ ਦਾ ਕੰਮ
ਮੈਂ ਤਾਂ ਹੈਰੀ ਵੀ ਸਿਆਣਾ, ਇਹਨੇ ਕੱਲੀ ਆਪਣੀ ਆਵਾਜ਼ ਨਹੀਂ ਲਾਈ ਹੈਗੀ, ਨਾਲ ਫੋਟੋ ਵੀ ਲਾਉਣੀ ਜ਼ਰੂਰੀ ਸੀ।
ਵਾਧੂ।
ਵਾਹ, ਤਾਂ ਮੈਂ ਚੱਕ ਲਾ ਟੈਟ ਨੇ ਤਾਂ ਟੀਕਾ ਲਵਾਵਾਂਗੇ ਸਵੇਰੇ।
ਤੂੰ ਤਾਂ ਨਹੀਂ ਕਿ ਤੂੰ ਤਾਂ ਐ ਜਾਂਦਾ ਸਾਰੇ ਨਾਲ ਚ ਪੱਟੀ ਚੱਕੀ।
ਐਵੇਂ ਵੋਟ ਪਾ ਗਿਆ ਨਾ।
ਸ਼ੁਕਰ ਕਰ। ਉਹਨੂੰ ਹਜੇ ਉਹਨੂੰ ਹਜੇ ਪੁੱਛਦਾ ਪੂਰੀ ਲਾਈ ਹੋਈ ਐ, ਉਹ ਕਹਿੰਦਾ ਹਾਂ ਜੀ।
ਇੰਨੇ ਦੇ ਕੰਮ ਹੋ ਗਿਆ, ਬਹੁਤ ਜਲਦੀ ਕੰਮ ਹੋ ਗਿਆ।
ਇਹਨੂੰ
ਮੈਂ ਤਾਂ ਇੱਧਰ ਆ ਗਿਆ।
ਨਹੀਂ ਹੋਣਾ।
ਰੋਟੀ ਦੇ ਮਰ ਯਾਰ ਮਸ਼ੀਨ, ਮੈਂ ਕਿਹਾ ਨਹੀਂ, ਆਪੇ ਬਣਾਈ ਹੈ।
ਮੇਰਾ ਵੀ ਖਾਦੀ ਖਾ ਗਈ, ਦੇਖੀ ਹੈ ਨਾ ਕਦੇ ਰਮਾਲੀ ਰੋਟੀ? ਹਾਂ।
ਸਹੀ ਗੱਲ ਆ।
ਬਹੁਤ ਖਾਂਦੇ।
ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਮੈਦਾ ਵੀ ਹੁੰਦਾ ਥੋੜਾ ਜਿਹਾ।
ਹਾਂ,
ਤਾਂ ਹੀ ਕਹਿੰਦੇ ਮੁਲਾਇਮ।
ਇਹ ਨਹੀਂ ਪਾਉਂਦੇ ਮੈਦਾ।
ਹੈ ਇਹ ਮੈਦਾ ਪਾਉਂਦੇ
ਥੋੜਾ ਬਹੁਤਾ ਤਾਂ
ਇਹ
ਇਹ ਨਹੀਂ ਪਾਉਂਦੇ ਹੈਗੇ ਮੈਦਾ।
ਇਹ ਨਹੀਂ ਪਾਉਂਦੇ ਹੈਗੇ।
ਇਹ ਨਹੀਂ ਪਾਉਂਦੇ।
ਇਹ ਵੀ ਪਤਾ ਚੱਕ ਗਈ ਸਿਸਟਮ ਹੀ ਦੂਆ ਇਹਨਾਂ ਤਾਂ ਤਵੀ ਤੇ ਚੱਲਦੀ ਹੈ।
ਇਹ ਇਹਨਾਂ ਦਾ ਓਏ ਇਹਨਾਂ ਦਾ ਆਟਾ ਹੀ ਨਰਮ ਹੁੰਦਾ।
ਇਹ ਫਿਰ ਆਟੇ ਨੂੰ ਵੀ ਉਸ ਹਿਸਾਬ ਦੇ ਹੀ ਹੁੰਦੇ ਨੇ, ਪਹਿਲਾਂ ਤੋਂ ਵੀ ਹੁੰਦੇ ਨੇ ਆਟੇ ਨੂੰ ਸਮਝ।
ਇਹ ਥੋੜਾ ਬਰੀਕ ਪਸਾਉਂਦੇ ਨੇ ਉਹਦਾ ਬਰੀ- ਆਮ, ਆਟੇ 'ਚ ਹੀ ਮੈਦਾ ਨਿਕਲਦਾ ਯਾਰ, ਉਹਨੂੰ ਬਰੀਕ ਪੀਲਾ ਉਹਦਾ ਮੈਦਾ ਬਣ ਜਾਂਦਾ ਜਮੀ।
ਉਹ ਗੱਲ ਸਿੱਖਣ ਨੂੰ ਮਿਲੀ ਭਾਈ।
ਕਿਉਂਕਿ ਕਿਉਂਕਿ ਹੁਣ ਪਤਾ ਹੁਣ ਪਤਾ ਕੀ ਹੁਣ ਹੁਣ ਪਤਾ ਕੀ ਆ, ਜਦ ਆਪਾਂ ਆਟਾ ਹੁਣ ਜਦ ਆਪਾਂ ਆਟਾ ਪਸਾਉਂਦੇ ਆ, ਉਹਦਾ ਨਾ ਛਿਲਕਾ ਲੈ ਜਾਂਦਾ ਕਣਕ ਦਾ।
ਲੈਂਦੇ ਦੇਖਣਾ ਕਿਵੇਂ ਪਤਾ ਲੱਗ ਛਿਲਕਾ ਲੈ ਗਏ।
ਛਿਲਕੇ ਨਾਲੇ ਉਹ ਮੋਟਾ ਹੁੰਦਾ ਆਟਾ।
ਆ ਉਹੀ ਜਿਵੇਂ ਹੁਣ ਮੰਨ ਜਿਵੇਂ ਆਪਾਂ ਜਿਵੇਂ ਹੁਣ ਆਪਾਂ ਕਣਕ ਦਾ ਮੱਝਾਂ ਦਾ ਵੀ ਤਾਂ ਪਿਆਉਂਦੇ ਆ, ਉਹਨੂੰ ਕੀ ਕਹਿੰਦੇ ਨੇ ਉਹ ਦਲੀਆ।
ਜਦ ਉਹ ਤੋਂ ਛਿਲਕੇ ਹੀ ਨਿਕਲ ਗਏ, ਆਟਾ ਉਹਦਾ ਆਪੇ ਬਰੀਕ ਬਣ ਦਲੀਆ।
ਉਹ ਆਪਾਂ ਕਹਿੰਦੇ ਨੇ ਵੀ ਥੋੜਾ ਘੱਟ ਰੱਖਣਾ, ਕਾੜਾ ਰੱਖਣਾ।
ਬਿਲਕੁਲ ਜੀ, ਬਿਲਕੁਲ।
ਬਰੀਕ ਨਹੀਂ ਕਰਨਾ ਹੈਗਾ।
ਸਿੱਧਾ ਲਾ ਲਾ ਤੂੰ ਵੀ।
ਹਾਂਜੀ।
ਬਾਈ ਘੰਟਾ ਲਾ ਬਾਈ, ਜੇ ਚੌਵੀ ਦਾ ਰੱਖਦਾ ਫਿਰ ਟੋਏ ਜਾ ਕੇ ਉਹਨੇ ਐ ਇਕੱਠਾ ਹੋ ਜਾਣਾ, ਨਰਮ ਹੁੰਦਾ ਨਾ ਫਿਰ ਚੌਵੀ।
ਫਿਰ ਬਾਈ ਦਾ ਰੱਖਿਆ।
ਬਾਈ ਦਾ ਰੱਖਿਆ।
ਬਾਈ ਦਾ ਰੱਖਿਆ ਸੀਗਾ।
ਬਾਈ ਕੈਰਟ ਦਾ ਰੱਖਿਆ।
ਲਾ ਲਾ ਤੂੰ ਬਾਈ ਵੀ ਇੱਕ ਲੱਖ ਤੀਹ ਤੋਂ ਉਹਨੂੰ ਤਾਂ ਹੋਊਗਾ ਹੀ।
ਹਾਂ, ਕੋਈ ਤਾਂ
ਤੋਲਾ।
ਜਦੋਂ ਬਾਹਲਾ ਪੈ ਗਿਆ ਉਹ ਵੀ ਨੱਬੇ ਲੱਖ ਦਾ ਟਾਇਰ ਪੈ ਗਿਆ।
ਇੱਕ ਕਰੋੜ ਤੀਹ
ਲਾਏ ਪੈ ਗਿਆ, ਲਾਏ।
ਇੱਕ ਕਰੋੜ ਦਾ, ਇੱਕ ਕਰੋੜ ਤੀਹ ਲੱਖ ਦਾ ਲਾਏ ਹਾਂ, ਕਿਲੋ।
ਕਿਲੋ ਹੋ ਗਿਆ।
ਉਹ ਵੀ ਇੰਡੀਆ 'ਚ ਬਣਾਇਆ ਹੱਥੀ।
ਹਾਂ, ਫਿਰ ਇਹ ਪ੍ਰੋਜੈਕਟ ਕਰਦੇ ਰਹਿੰਦੇ ਨੇ ਨਾ ਇੱਕ ਨਾ ਪੰਜਾਬ ਸਰਕਾਰ ਤੇ ਸਭ ਤੋਂ ਪਹਿਲੀ ਬੋਲੀ ਨਹੀਂ ਲਈ।
ਦਸ ਲੱਖ ਦੀ ਤਾਂ ਟੂਟੀ ਆ।
ਦਸ ਲੱਖ ਦੀ ਟੂਟੀ ਆ ਜਿਹੜਾ ਕੱਲੀ।
ਇਹ ਹਵਾ ਭਰ ਹੋਣੀ ਹੈ।
ਉਹ ਨਾਲੇ ਐ ਮਾੜੇ ਧੀੜੇ ਉਹ ਤੋਂ ਨਹੀਂ ਭਰ ਹੋਣੀ।
ਚੜ੍ਹਦੀ ਕਲਾ।
ਉਹ ਤੋਂ ਨਹੀਂ ਭਰ ਹੋਣੀ, ਆਪ ਸਮਾਰ ਕੇ ਭਰਨੀ ਪੈਂਦੀ ਆ। ਉਹ ਤਾਂ ਫਿਰ ਵੀਰੇ ਜਾਣ ਕੇ ਜੇ ਕੋਈ ਹਵਾ ਭਰਨ ਲੱਗੇ ਟੂਟੀ ਉਹ ਵੱਢ ਲਈ ਜੇ ਕਿਸੇ ਨੇ ਦਸ ਲੱਖ ਦੇ।
ਸਭ ਕੁਝ ਸੋਚਣਾ।
ਬਿਲਕੁਲ ਜੀ ਬਿਲਕੁਲ, ਸਾਰਾ ਕੁਝ ਸੋਚਣਾ ਪੈਂਦਾ।
ਦੋ ਤਿੰਨ ਲੱਖ ਦਾ ਤਾਂ ਉਤਲਾ ਉਹੀ ਆ ਜਿਹੜਾ ਗੋਲ ਦਾ ਉੱਤੇ ਟੱਕਣ ਲਾਉਂਦੇ ਨੇ ਟੂਟੀ ਤੇ।
ਢਾਈ ਲੱਖ।
ਢਾਈ ਲੱਖ ਦਾ, ਢਾਈ ਲੱਖ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਚੜ੍ਹਦੀ ਕਲਾ ਹੀ ਚੜ੍ਹਦੀ ਕਲਾ। ਓ ਬਾਬਾ ਜੀ, ਇਹ ਸਾਡੇ ਪ੍ਰਧਾਨ ਸਾਹਿਬ ਪਹੁੰਚੇ ਰਹੀ ਅੱਜ।
ਸਾਡੇ ਪ੍ਰਧਾਨ ਸਾਹਿਬ